ਸਹੀ ਹੈ ਜੀ। ਜੇ ਕੋਈ ਨਸ਼ਾ ਵੇਚੂਗਾ ਪਿੰਡ 'ਚ, ਪੰਚਾਇਤ ਉਹਦੇ ਖਿਲਾਫ ਚੱਲੂਗੀ, ਉਹਦੀ ਜ਼ਮਾਨਤ ਨਹੀਂ ਕਰਾਊਗੀ, ਕੋਈ ਉਹ ਨਹੀਂ ਕਰਾਊ, ਨਾ ਸਾਡੇ ਪਿੰਡ 'ਚ ਕੋਈ ਹੈਗਾ ਜੀ। ਸਹੀ ਹੈ ਜੀ। ਜੇ ਕੋਈ ਨਸ਼ਾ
ਕੀ ਕਹਿਣਾ ਚਾਹੋਗੇ ਅੱਜ ਦਾ ਜੋ ਸੈਮੀਨਾਰ ਸੀਗਾ?
ਅੱਜ ਦਾ ਜਿਹੜਾ ਸਾਡੇ ਪਿੰਡ ਲੌਟ ਵਿਖੇ ਮਾਨਯੋਗ ਸਰਦਾਰ ਬਲਬੀਰ ਸਿੰਘ ਜੀ, ਹੈਲਥ ਮਿਨਿਸਟਰ ਪੰਜਾਬ ਵੱਲੋਂ ਨਸ਼ਿਆਂ ਦੇ ਵਿਰੁੱਧ ਜੋ ਉਹਨਾਂ ਦੀ ਮੁਹਿੰਮ ਚਲਾਈ ਹੈ, ਉਹਦੇ ਸੰਬੰਧ ਵਿੱਚ ਇੱਕ ਇਕੱਠ ਕੀਤਾ ਗਿਆ, ਜਿਸ ਦੇ ਵਿੱਚ ਨਸ਼ਿਆਂ ਦੇ ਖਿਲਾਫ
ਕੀ ਕਹਿਣਾ ਚਾਹੋਗੇ ਅੱਜ ਦਾ ਜੋ ਸੈਮੀਨਾਰ?
ਸਾਡੇ ਪਿੰਡ ਦੀਆਂ ਜਿੰਨੀਆਂ ਸਮੱਸਿਆ ਆਈਆਂ, ਚਾਹੇ ਉਹ ਮੰਡੀ ਦੀ ਆ, ਉਹਦੇ ਨਾਲ ਜਿਹੜਾ ਪੈਲਸ ਬਣਦਾ, ਹੁਣ ਮੇਰੇ ਕੋਲੇ 5 ਕਰੋੜ ਰੁਪਈਆ ਆਇਆ। ਇਹ ਹੁਣ ਤੁਹਾਡੇ ਸਰਪੰਚ ਸਾਹਿਬ ਤੁਹਾਡੇ ਵੱਲੋਂ ਢਿੱਲ ਨਾ ਰਵੇ ਜੀ। ਰੈਜ਼ੋਲੂਸ਼ਨ ਪਾਓ, ਐਸਟੀਮੇਟ ਬਣਾਓ ਤੇ ਮੁਕੰਮਲ ਕਰ ਦਿਓ। ਜਦੋਂ ਕਣਕ ਜਿਹੜੇ ਫਸਲ ਦਾ ਆਉਂਦਾ ਨਾ ਜੀ, ਤੇ ਉਹਦੇ 'ਚ ਨਾ 12 ਏਕੜ ਦੀ ਰਿਕੁਆਇਰਮੈਂਟ ਆ। ਜੇ 12 ਏਕੜ ਦੇ ਦੋਗੇ, ਫਿਰ ਉੱਥੇ ਮੰਡੀ ਵੀ ਵੱਡੀ ਬਣ ਜਾਂਦੀ ਹੈ।
ਪੰਜਾਬ ਸਰਕਾਰ ਦੀ ਚਲਾਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਅੱਜ ਪਿੰਡ ਲੌਟ ਅਤੇ ਪਟਿਆਲਾ ਦਿਹਾਤੀ ਦੇ ਹੋਰ ਵੱਖੋ ਵੱਖਰੇ ਪਿੰਡਾਂ ਦਾ ਕੀਤਾ ਦੌਰਾ, ਜਿੱਥੇ ਡਾਕਟਰ ਬਲਬੀਰ ਸਿੰਘ ਦਾ ਫੁੱਲਾਂ ਦੇ ਬੁੱਕੇ ਨਾਲ ਨਿੱਘਾ ਸਵਾਗਤ ਕੀਤਾ ਗਿਆ। ਇੱਥੇ ਹੀ ਨਗਰ ਨਿਵਾਸੀਆਂ ਵੱਲੋਂ ਸਹੁੰ ਚੁੱਕ ਸਮਾਗਮ ਦੌਰਾਨ ਭਰੋਸਾ ਦਿਵਾਇਆ ਕਿ ਉਹ ਨਸ਼ਾ ਤਸਕਰਾਂ ਨੂੰ ਸਖਤ ਸਜ਼ਾਵਾਂ ਦਿਵਾਉਣ ਲਈ ਵਚਨਬੱਧ ਹਨ ਅਤੇ ਪੰਜਾਬ ਸਰਕਾਰ ਦੇ ਇਸ ਉਪਰਾਲੇ ਦੀ ਸ਼ਲਾਘਾ ਕਰਦੇ ਹਨ। ਪਿੰਡ ਲੌਟ ਦੇ ਸਮੂਹ ਨਗਰ ਪੰਚਾਇਤ ਵੱਲੋਂ ਡਾਕਟਰ ਬਲਬੀਰ ਸਿੰਘ ਦਾ ਗਰਮ ਲੋਈ ਨਾਲ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਹੋਰਨਾਂ ਤੋਂ ਇਲਾਵਾ ਸਰਪੰਚ ਬਲਕਾਰ ਸਿੰਘ, ਲਵਪ੍ਰੀਤ ਸਿੰਘ ਪੰਚ, ਮੱਘਰ ਸਿੰਘ ਪੰਚ, ਗੁਰਦੀਪ ਸਿੰਘ ਪੰਚ, ਗੁਰਜੰਟ ਸਿੰਘ ਪੰਚ, ਕ੍ਰਿਸ਼ਨ ਸਿੰਘ ਪੰਚ, ਗੰਗਾ ਰਾਮ ਪੰਚ, ਅੰਮ੍ਰਿਤ ਸਿੰਘ ਪੰਚ, ਬੇਅੰਤ ਸਿੰਘ ਪੰਚ, ਸਤਨਾਮ ਸਿੰਘ ਪੰਚ, ਸਾਬਕਾ ਪੰਚ ਬਾਬਾ ਰਾਜ ਸਿੰਘ ਜੀ ਅਤੇ ਸਾਬਕਾ ਸਰਪੰਚ ਅਮਰੀਕ ਸਿੰਘ ਭੋਡੇ, ਸਾਬਕਾ ਸਰਪੰਚ ਨਿਰਮਲ ਸਿੰਘ, ਜਥੇਦਾਰ ਜੋਗਿੰਦਰ ਸਿੰਘ, ਪ੍ਰਦੀਪ ਸਿੰਘ ਲੌਟ ਹਾਜ਼ਰ ਰਹੇ। PT News Punjab ਦੇ ਨਾਲ ਲੌਟ ਤੋਂ ਤਰਸੇਮ ਸਿੰਘ ਗਿੱਲ ਤੇ ਲਵਪ੍ਰੀਤ ਸਿੰਘ ਲੱਭੀ ਦੀ ਵਿਸ਼ੇਸ਼ ਰਿਪੋਰਟ।
ਸਤਿਕਾਰਯੋਗ ਨਗਰ ਨਿਵਾਸੀ, ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਸਰਪੰਚ ਬਲਕਾਰ ਸਿੰਘ ਜੀ, ਸੋਨੂ ਜੀ, ਲਵਪ੍ਰੀਤ, ਗੰਗਾ ਰਾਮ, ਕਿਸ਼ਨ ਸਿੰਘ, ਮਨਪ੍ਰੀਤ ਕੌਰ ਜੀ, ਮਨਪ੍ਰੀਤ ਕੌਰ ਦੋ ਹੈ ਜੀ, ਅਮਿਤ ਤੇ ਮੇਗਰ ਮੱਘਰ ਸਿੰਘ ਦੇ ਘਰੋਂ ਬਲਵੀਰ ਕੌਰ, ਜਸਵੰਤ ਕੌਰ, ਡਾਕਟਰ ਸਾਹਿਬ ਸਾਡੇ ਆਸ਼ਾ ਬੀਡੀਪੀਓ, ਇਹ ਸਾਰੇ ਮੇਰੇ ਭਰਾਵੋ ਤੇ ਭੈਣੋ, ਮੈਨੂੰ ਲੱਗਦਾ ਤੁਸੀਂ ਕਹਿੰਦੇ ਮੌਸਮ ਖਰਾਬ ਹੋ ਗਿਆ, ਮੈਨੂੰ ਤਾਂ ਲੱਗਦਾ ਬਹੁਤ ਵਧੀਆ ਹੋ ਗਿਆ, ਰੱਬ ਖੁਸ਼ ਹੋ ਗਿਆ। ਆ ਦੇਖੋ ਤੁਸੀਂ ਮੇਰੇ ਗੱਲ ਸੁਣਿਓ, ਕਿੱਡੀ ਵੱਡੀ ਗੱਲ ਹੈ ਇਹ। ਯੁੱਧ ਨਸ਼ਿਆਂ ਦੇ ਵਿਰੁੱਧ, ਨਸ਼ਿਆਂ ਦੇ ਪਿੱਛੇ ਇਹ ਤੁਹਾਡੀ ਜਿਹੜੀ ਹੈਗੀ ਹੈ ਨਾ ਜੀ ਵਚਨਬੱਧਤਾ ਦੱਸਦਾ ਕਿ ਪਿੰਡ ਦੇ ਲੋਕ ਚਾਹੁੰਦੇ ਆ ਕਿ ਸਾਡੇ ਇਲਾਕੇ 'ਚੋਂ ਨਸ਼ਾ ਖਤਮ ਹੋ ਜਾਏ। ਨਸ਼ਾ ਖਤਮ ਹੋਏਗਾ, ਸਾਡੀਆਂ ਧੀਆਂ ਭੈਣਾਂ ਨੂੰ ਕੋਈ ਚਿੰਤਾ ਨਹੀਂ ਹੋਊਗੀ, ਕੋਈ ਬਾਲੀਆਂ ਤੋੜ ਕੇ ਲੈ ਜਾਊਗਾ, ਕੋਈ ਚੇਨੀ ਖਿੱਚ ਕੇ ਲੈ ਜਾਊਗਾ। ਔਰ ਦੂਜੀ ਗੱਲ ਇਹ ਆ ਵੀ ਜਿਹੜੇ ਬਾਪੂ ਆ, ਇਹਨਾਂ ਨੂੰ ਕਿਸੇ ਨੂੰ ਚਿੰਤਾ ਨਹੀਂ ਹੋਊਗੀ ਕਿ ਮੋਟਰ ਚੱਕ ਕੇ ਲੈ ਗਿਆ ਕੋਈ, ਤਾਂਬੇ ਦੀਆਂ ਤਾਰਾਂ ਕੱਢ ਕੇ ਲੈ ਗਿਆ ਕੋਈ, ਮੋਟਰਸਾਈਕਲ ਚੱਕ ਕੇ, ਕੋਈ ਸਾਈਕਲ ਹੀ ਚੱਕ ਕੇ ਤੁਰ ਗਿਆ। ਸੋ ਇਹ ਚੋਰ ਉਚੱਕੇ ਜਿਹੜੇ ਹੈਗੇ ਸਾਰੇ ਖਤਮ ਹੋ ਜਾਣਗੇ ਜਿੱਦਣ ਨਸ਼ੇ ਖਤਮ ਹੋ ਗਏ।
ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਜੀ, ਇੱਕ ਵਾਰੀ ਤਕੜੇ ਹੋ ਕੇ ਆਪਾਂ ਹੰਭਲਾ ਮਾਰੀਏ। ਮੈਂ ਕੋਈ ਚੋਣ ਵਾਸਤੇ ਪ੍ਰਚਾਰ ਨਹੀਂ ਕਰ ਰਿਹਾ, ਆਹ ਜਿਹੜੇ ਛੋਟੇ ਛੋਟੇ ਬੱਚੇ ਆ, ਇਹਨਾਂ ਦੇ ਭਵਿੱਖ ਵਾਸਤੇ ਪ੍ਰਚਾਰ ਕਰ ਰਿਹਾ, ਤਾਂ ਕਿ ਇਹ ਬਹੁਤ ਵਧੀਆ ਐਨਵਾਇਰਮੈਂਟ 'ਚ ਇਹਨਾਂ ਨੂੰ ਪੜ੍ਹਨ ਦਾ ਮੌਕਾ ਮਿਲੇ, ਇਹਨਾਂ ਨੂੰ ਵੱਡੇ ਖੇਡਣ ਦਾ ਮੌਕਾ ਮਿਲੇ, ਵੱਡੇ ਹੋਣ ਦਾ ਇਹਨਾਂ ਨੂੰ ਕੰਮ ਕਰਨ ਦਾ ਮੌਕਾ ਮਿਲੇ, ਰੁਜ਼ਗਾਰ ਪੈਦਾ ਹੋਵੇ। ਜੇ ਨਸ਼ੇ ਨਹੀਂ ਹੋਣਗੇ ਤੁਸੀਂ, ਮੈਂ ਕਹਿੰਦਾ ਜੇ ਮੈਂ ਨਹੀਂ ਪਰਵਾਹ ਕਰਦਾ ਮੀਂਹ ਦੀ, ਤੁਸੀਂ ਕਿਹੜਾ ਕਰੋਗੇ? ਠੀਕ ਹੈ ਜੀ। ਤੇ ਮੈਨੂੰ ਕੋਈ ਪਰਵਾਹ ਨਹੀਂ ਹੈ, ਆਪਾਂ ਖੜ੍ਹੇ ਆ, ਮੀਂਹ ਆ ਜਾਏ, ਹਨੇਰੀ ਆ ਜਾਏ, ਆਪਾਂ ਨਸ਼ੇ ਖਤਮ। ਸਾਡੇ ਪਿੰਡ ਦੀਆਂ ਜਿੰਨੀਆਂ ਸਮੱਸਿਆ ਆਈਆਂ, ਚਾਹੇ ਉਹ ਮੰਡੀ ਦੀ ਆ, ਉਹਦੇ ਨਾਲ ਜਿਹੜਾ ਪੈਲਸ ਬਣਦਾ, ਹੁਣ ਮੇਰੇ ਕੋਲੇ 5 ਕਰੋੜ ਰੁਪਈਆ ਆਇਆ। ਇਹ ਹੁਣ ਤੁਹਾਡੇ ਸਰਪੰਚ ਸਾਹਿਬ ਤੁਹਾਡੇ ਵੱਲੋਂ ਢਿੱਲ ਨਾ ਰਵੇ ਜੀ, ਰੈਜ਼ੋਲੂਸ਼ਨ ਪਾਓ, ਐਸਟੀਮੇਟ ਬਣਾਓ, ਉਹਨੂੰ ਮੁਕੰਮਲ ਕਰ ਦਿਓ। ਜਦੋਂ ਕਣਕ ਜਿਹੜੇ ਫਸਲ ਦਾ ਆਉਂਦਾ ਨਾ ਜੀ, ਤੇ ਉਹਦੇ 'ਚ ਨਾ 12 ਏਕੜ ਦੀ ਰਿਕੁਆਇਰਮੈਂਟ ਆ, ਜੇ 12 ਏਕੜ ਦੇ ਦੋਗੇ ਫਿਰ ਉੱਥੇ ਮੰਡੀ ਵੀ ਵੱਡੀ ਬਣ ਜਾਂਦੀ ਹੈ। ਉਹ ਇੱਕ ਸਕੀਮ ਹੈਗੀ, ਉਹਦੇ 'ਚ ਬਣ ਸਕਦਾ। ਉਹਦੇ 'ਚ ਮੰਡੌਰ ਦੀ ਤੇ ਲੰਗ ਦੀਆਂ ਬਣ ਰਹੀਆਂ, ਤੁਸੀਂ ਵੀ ਕਰ ਲਓ ਹਿੰਮਤ। ਤੇ ਉੱਥੇ ਕਿੰਨੀ ਜ਼ਮੀਨ ਕਿੰਨੀ ਹੈ ਉੱਥੇ ਮੰਡੀ ਦੀ? ਹਾਂਜੀ, 4 ਕਿੱਲੇ ਵੀ ਨਹੀਂ ਹੋਣਾ ਜੀ, ਘੱਟੋ ਘੱਟ 12 ਕਿੱਲੇ ਹੋਵੇ, ਫਿਰ ਉਹਨੂੰ ਮਿੰਨੀ ਯਾਰਡ ਕਹਿ ਦਿੰਦੇ, ਉਹ ਬਣਾ ਦਿੰਦੇ ਜੀ। ਉਹਦੀ ਸਕੀਮ ਹੈਗੀ, ਉਹਦੇ 'ਚ ਫਿਰ 1.5 ਕਰੋੜ ਰੁਪਈਆ ਲੱਗ ਜਾਂਦਾ। ਹਾਂ, ਉਹ ਥੋੜ੍ਹੀ ਹੈ ਜੀ, ਉਹ ਤਾਂ ਫਿਰ ਦੇਖੋ ਨਾ, ਤੁਹਾਡੇ ਉਹ ਤਾਂ 60-60 ਵਿੱਘੇ ਜ਼ਮੀਨ ਚਾਹੀਦੀ ਹੈ ਇਸ ਤੋਂ ਬਾਅਦ। ਹਾਂ, 4.75 ਵਿੱਘੇ ਦਾ ਕਿੱਲਾ ਨਾ ਜੀ। ਤੇ ਆਪਾਂ ਸਾਰੇ ਜਣੇ ਇਕੱਠੇ ਹੋ ਕੇ ਨਾ ਜੀ, ਇੱਕ ਵਾਰੀ ਹੰਭਲਾ ਮਾਰ ਕੇ, ਮੈਂ ਬਾਕੀ ਸਾਰੀਆਂ ਗੱਲਾਂ ਵੀ ਕਰੂੰਗਾ, ਤੁਹਾਡੇ ਛੱਪੜ ਦੀ ਸਮੱਸਿਆ ਉਹ ਵੀ ਹੱਲ ਕਰਾ ਲਓ। ਉਹ ਮੇਰੇ ਖਿਆਲ ਪਲਾਟ ਦਾ ਫੈਸਲਾ ਵੀ ਹੋ ਗਿਆ, ਇੱਕ ਬੰਦੇ ਦੇ ਸਾਹਮਣੇ ਪਲਾਟ ਆਉਂਦਾ ਸੀ, ਉਹਨੂੰ ਤਬਾਦਲਾ ਹੋ ਗਿਆ ਉਹਦਾ। ਜੇ ਨਹੀਂ ਹੋਇਆ ਤਾਂ ਕਰਾ ਲਓ, ਉਹਦੇ ਵਿੱਚੋਂ ਪਾਈਪ ਪੈਣਾ ਤੁਹਾਡਾ। ਤੇ ਇਹਨੂੰ ਸਾਫ਼ ਕਰਨ ਦਾ ਵੀ ਅੱਜ ਹੀ ਮੈਂ ਸਾਰੇ ਅਫਸਰਾਂ ਨੂੰ ਨਾਲ ਲੈ ਕੇ ਥਾਪੜ ਦੇ ਵਿੱਚ ਮੀਟਿੰਗ ਕਰਕੇ ਆਇਆ ਵੀ ਪਾਣੀ ਟੋਭੇ ਦਾ ਵਾਹੀਯੋਗ ਹੋਵੇ ਤੇ ਇਹ ਖੇਤਾਂ ਵਿੱਚ ਜਾਵੇ, ਨਾਲੇ ਤਾਂ ਇਹ ਖਾਦ ਦਾ ਕੰਮ ਕਰੇਗਾ। ਤੇ ਹੁਣ ਆਪਾਂ ਖੜ੍ਹੇ ਹੋ ਕੇ ਕੋਈ ਸਹੁੰ ਚੱਕ ਲਈਏ ਸਾਰੇ ਜਣੇ ਜੀ। ਅੱਜ ਫਤਿਹ। ਅਸੀਂ ਪਿੰਡ ਲੌਟ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦਿਆਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦਿਆਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਆ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਦਿਆਂਗੇ ਤੇ ਅਸੀਂ ਹੋਰਾਂ ਨੂੰ ਵੀ ਰੋਕਾਂਗੇ। ਅਸੀਂ ਸਾਰੇ ਪਿੰਡ ਵਾਲੇ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ।
ਕੀ ਕਹਿਣਾ ਚਾਹੋਗੇ ਅੱਜ ਦਾ ਜੋ ਸੈਮੀਨਾਰ ਸੀਗਾ?
ਅੱਜ ਦਾ ਜਿਹੜਾ ਸਾਡੇ ਪਿੰਡ ਲੌਟ ਵਿਖੇ ਮਾਨਯੋਗ ਸਰਦਾਰ ਬਲਬੀਰ ਸਿੰਘ ਜੀ ਹੈਲਥ ਮਿਨਿਸਟਰ ਪੰਜਾਬ ਵੱਲੋਂ ਨਸ਼ਿਆਂ ਦੇ ਵਿਰੁੱਧ ਜੋ ਉਹਨਾਂ ਦੀ ਮੁਹਿੰਮ ਚਲਾਈ ਹੈ, ਉਹਦੇ ਸੰਬੰਧ ਵਿੱਚ ਇੱਕ ਇਕੱਠ ਕੀਤਾ ਗਿਆ, ਜਿਸ ਦੇ ਵਿੱਚ ਨਸ਼ਿਆਂ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਤੇ ਨਸ਼ੇ ਛਡਾਉਣ ਬਾਰੇ ਯਤਨ ਕਰਨ ਦੇ ਬਾਰੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਤੇ ਲੋਕਾਂ ਨੂੰ ਸਹੁੰ ਪਵਾਈ ਗਈ ਕਿ ਉਹ ਨਸ਼ਿਆਂ ਦੇ ਵੇਚਣ ਵਾਲੇ ਤੇ ਨਸ਼ਿਆਂ ਕਰਨ ਵਾਲਿਆਂ ਦੇ ਖਿਲਾਫ ਕੰਮ ਕਰਨਗੇ ਤੇ ਨਸ਼ਾ ਵੇਚਣ ਵਾਲੇ ਦੀ ਕੋਈ ਜ਼ਮਾਨਤ ਨਹੀਂ ਕਰਨਗੇ, ਨਾ ਹੀ ਉਸ ਦੀ ਕਿਸੇ ਤਰ੍ਹਾਂ ਦੀ ਮਦਦ ਕਰਨਗੇ।
ਨਸ਼ਾ ਕਰਨ ਤੇ ਇਸ ਦਾ ਅਸਰ ਪਏਗਾ ਸਹੁੰ ਖਾਣ ਦੇ ਨਾਲ?
ਤੇ ਕੁਦਰਤੀ ਤੌਰ ਤੇ ਹੈ ਜੀ, ਜਿੰਨਾ ਕੋਈ ਐਫਰਟਸ ਕਰਦਾ ਉਹਦਾ ਸ਼ਲਾਘਾ ਹੀ ਕਰਨੀ ਚਾਹੀਦੀ ਹੈ ਤੇ ਸਾਨੂੰ ਲੱਗਦਾ ਕਿ ਜ਼ਰੂਰ ਕੁਛ ਨਾ ਕੁਛ ਤਾਂ ਮਨ 'ਚ ਬੰਦੇ ਦੇ ਆਉਂਦਾ। ਜਦੋਂ ਸਹੁੰ ਖਾਧੀ ਹੁੰਦੀ ਆ, ਉਹ ਤਾਂ 100 ਵਾਰੀ ਸੋਚਦਾ ਕਿ ਮੈਂ ਪਬਲਿਕਲੀ ਸਹੁੰ ਖਾਧੀ ਆ, ਮੈਂ ਇਸ ਗੱਲ ਤੋਂ ਦੂਰ ਹਾਂ। ਸੋ ਅਸੀਂ ਇਸ ਗੱਲ ਦਾ ਮਤਲਬ ਵੀ ਸ਼ਲਾਘਾ ਕਰਦੇ ਹਾਂ ਕਿ ਸਰਕਾਰ ਇਸ ਚੰਗੇ ਕੰਮ ਲਈ ਚੱਲੀ ਹੋਈ ਹੈ।
ਸਰਕਾਰ ਦਾ ਬਹੁਤ ਵਧੀਆ ਕਦਮ ਹੈ।
ਤੇ ਕਿਉਂਕਿ ਪੰਜਾਬ ਦੇ ਵਿੱਚ ਦੇਖਿਆ ਜਾਵੇ ਤਾਂ ਇੱਕ ਪੀੜ੍ਹੀ ਸਾਡੀ ਅੱਤਵਾਦ ਨੇ ਖਾ ਲਈ, ਇੱਕ ਪੀੜ੍ਹੀ ਸਾਡੀ ਬਾਹਰ ਚਲੀ ਗਈ, ਇੱਕ ਪੀੜ੍ਹੀ ਸਾਡੀ ਨਸ਼ਿਆਂ ਨੇ ਖਾ ਲਈ। ਸੋ ਅੱਜ ਸਾਡੇ ਪੰਜਾਬ ਨੂੰ ਨਸ਼ਿਆਂ ਤੋਂ ਬਚਾਉਣ ਦੀ ਬਹੁਤ ਵੱਡੀ ਲੋੜ ਹੈ ਤੇ ਸਾਨੂੰ ਸਾਰਿਆਂ ਨੂੰ ਰਲ ਕੇ ਬਿਨਾਂ ਕਿਸੇ ਪਾਰਟੀਬਾਜ਼ੀ ਤੋਂ, ਬਿਨਾਂ ਕਿਸੇ ਹੋਰ ਵਿਤਕਰੇ ਤੋਂ ਉੱਠ ਕੇ ਸਾਨੂੰ ਇਸ ਦੇ ਵਿੱਚ ਕੰਮ ਕਰਨਾ ਚਾਹੀਦਾ ਤਾਂ ਕਿ ਸਾਡਾ ਪੰਜਾਬ, ਸਾਡਾ ਨਗਰ, ਸਾਡਾ ਪਿੰਡ ਨਸ਼ਾ ਮੁਕਤ ਹੋ ਸਕੇ।
ਅੱਜ ਜੋ ਪ੍ਰੋਗਰਾਮ ਸੀਗਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਸਾਡੇ ਸਿਹਤ ਮੰਤਰੀ ਜੀ ਪਿੰਡ ਪਿੰਡ ਜਾ ਕੇ ਨਸ਼ਿਆਂ ਵਿਰੁੱਧ ਯੁੱਧ ਕਰ ਰਹੇ ਨੇ। ਬਹੁਤ ਵਧੀਆ ਮੁਹਿੰਮ ਚਲਾਈ ਆ ਉਹਨਾਂ ਨੇ ਨਸ਼ਿਆਂ ਦੇ ਖਿਲਾਫ। ਪਿੰਡ ਚੋਂ ਨਸ਼ੇ ਖਤਮ ਹੋਣਗੇ, ਨਵੀਂ ਪੀੜ੍ਹੀ ਤੰਦਰੁਸਤ ਰਹੂਗੀ। ਬਹੁਤ ਬਹੁਤ ਵਧੀਆ ਉਹਨਾਂ ਦਾ ਉਪਰਾਲਾ ਇਹ। ਸਾਰੇ ਰਲ ਮਿਲ ਕੇ ਸਾਰਿਆਂ ਨੇ ਪੂਰਾ ਸਾਥ ਦੇਣਾ ਚਾਹੀਦਾ ਜੀ।
ਕੀ ਮੰਨਦੇ ਹੋ, ਨੌਜਵਾਨਾਂ ਦਾ ਨਸ਼ੇ ਤੇ ਲੱਗਣਾ, ਉਸ ਦਾ ਕਾਰਨ ਕੀ ਮੰਨਦੇ ਹੋ?
ਬੇਰੁਜ਼ਗਾਰੀ ਜੀ, ਨੌਜਵਾਨਾਂ ਨੂੰ ਨਸ਼ਾ ਗਲਤ ਰਾਹ ਤੇ ਲੈ ਕੇ ਜਾ ਰਿਹਾ ਜੀ। ਸਾਰਾ ਕੁਝ ਖਤਮ ਆ, ਨਵੀਂ ਪੀੜ੍ਹੀ ਉਹ ਖਤਮ ਆ ਨਸ਼ੇ ਤੇ ਪੈ ਕੇ ਜੀ।
ਆਪ ਜੀ ਦੇ ਨਗਰ ਦਾ ਕੀ ਰਿਸਪੌਂਸ ਆ?
ਸਾਡੇ ਨਗਰ 'ਚ ਬਹੁਤ ਵਧੀਆ ਬਾਬੇ ਨਾਨਕ ਦੀ ਕਿਰਪਾ ਜੀ, ਬਹੁਤ ਵਧੀਆ ਮਾਲਕ ਦੀ ਮਿਹਰ ਹੈ। ਸਾਡਾ ਪਿੰਡ ਬਚਿਆ ਹੋਇਆ ਜੀ ਨਸ਼ਿਆਂ ਤੋਂ। ਕੋਈ ਸਾਡੇ ਪਿੰਡ ਇਹੋ ਜਿਹਾ ਕੋਈ ਕੇਸ ਨਹੀਂ ਹੈਗਾ। ਨਾ ਅਸੀਂ ਵੇਚਣ ਵਾਲੇ ਦੇ ਸਾਥ ਦਈਏ ਜੀ। ਜੇ ਕੋਈ ਨਸ਼ਾ ਵੇਚੂਗਾ ਪਿੰਡ 'ਚ, ਪੰਚਾਇਤ ਉਹਦੇ ਖਿਲਾਫ ਚੱਲੂਗੀ, ਉਹਦੀ ਜ਼ਮਾਨਤ ਨਹੀਂ ਕਰਾਊਗੀ, ਕੋਈ ਉਹ ਨਹੀਂ ਕਰਾਊ, ਨਾ ਸਾਡੇ ਪਿੰਡ 'ਚ ਕੋਈ ਹੈਗਾ ਜੀ।
ਤੇ ਅੱਜ ਕੀ ਕੀ ਮਤੇ ਪਾਏ ਗਏ ਆ, ਕੀ ਤੁਸੀਂ ਅੱਜ ਦਾ ਡਿਸੀਜਨ ਲੈਤੇ ਆ ਜਿਹੜੇ ਮੀਟਿੰਗ ਦੇ ਵਿੱਚ?
ਹਾਂਜੀ, ਮੈਂ ਪਿੰਡ ਲੌਟ ਤੋਂ ਬਲਕਾਰ ਸਿੰਘ ਸਰਪੰਚ ਜੀ। ਅਸੀਂ ਮਤੇ ਇਹ ਪਾਇਆ ਜੀ, ਨਸ਼ਿਆਂ ਦੇ ਖਿਲਾਫ ਸਾਡੇ ਭਗਵੰਤ ਮਾਨ ਨੇ ਯੁੱਧ ਛੇੜਿਆ ਜੀ। ਹਰ ਪਿੰਡ ਜਾ ਕੇ ਇਹ ਮੰਤਰੀ ਸਾਹਿਬ ਆ ਕੇ ਨਸ਼ਿਆਂ ਦੇ ਖਿਲਾਫ ਸਾਨੂੰ ਸਾਰਿਆਂ ਨੂੰ ਸੁਚੇਤ ਕਰਦੇ ਨੇ ਜੀ ਕਿ ਜਿਹੜੀ ਨਵੀਂ ਪੀੜ੍ਹੀ ਆ ਉਹਨਾਂ ਨੂੰ ਨਸ਼ਿਆਂ ਤੋਂ ਬਚਾਇਆ ਜਾਵੇ। ਬਹੁਤ ਨਸ਼ਾ ਪੰਜਾਬ 'ਚ ਫੈਲ ਚੁੱਕਿਆ ਹੈ ਜੀ। ਸਾਡੇ ਪਿੰਡ 'ਚ ਉੱਪਰ ਨਾਨਕ ਦੀ ਮਿਹਰ ਆ ਜੀ, ਬਾਬੇ ਨਾਨਕ ਦੀ, ਕੋਈ ਨਸ਼ਾ ਵਾਲਾ ਨਹੀਂ, ਕੋਈ ਉਹ ਨਹੀਂ। ਸਾਡੇ ਪਿੰਡ 'ਚ ਜੇ ਕੋਈ ਨਸ਼ਾ ਵੇਚਦਾ ਵੀ ਆ, ਕੋਈ ਵੇਚਦਾ ਨਹੀਂ। ਜੇ ਕੋਈ ਵੇਚੂਗਾ ਵੀ ਅਸੀਂ ਉਹਦੇ ਖਿਲਾਫ ਹੈ। ਅਸੀਂ ਮਤਾ ਪਾਤਾ ਪੰਚਾਇਤ 'ਚ, ਅਸੀਂ ਨਸ਼ੇ ਵਾਲੇ ਦੇ ਖਿਲਾਫ ਕੋਈ ਉਹਦੀ ਜ਼ਮਾਨਤ ਕਰਾਉਣ ਨਹੀਂ ਜਾਊਗਾ।
ਸਾਰੇ ਅਸੀਂ ਖਿਲਾਫ ਆ।
ਮੱਘਰ ਸਿੰਘ ਹੈ ਜੀ ਮੇਰੇ ਨਾਲ।
ਮੱਘਰ ਸਿੰਘ ਜੀ, ਕੀ ਕਹਿਣਾ ਚਾਹੋਗੇ?
ਵੀ ਜਿਹੜਾ ਇਹ ਕੈਂਪ ਲੱਗ ਰਹੇ ਨੇ, ਬਹੁਤ ਵਧੀਆ ਚੀਜ਼ ਹੈ ਜੀ, ਸਰਕਾਰ ਦੀ ਵਧੀਆ ਪਹਿਲ ਹੈ ਇਹ।
ਕੀ ਇਹਦੇ ਨਾਲ ਨਸ਼ੇ ਤੇ ਫਰਕ ਪਏਗਾ?
ਠੰਡ ਨਹੀਂ ਤਾਂ ਅਰਬੇਜ ਉਹ ਤਾਂ ਆਊਗੀ, ਲੋਕਾਂ ਨੂੰ ਜਾਗਰੂਕਤਾ ਆਉਂਦੀ ਹੈ ਇਹ 'ਚ। ਧੀ ਭੈਣ ਕੋਈ ਸਿੱਖਦੀ ਆ, ਕਿਵੇਂ ਉਹ ਬਾਈ ਨੇ ਕਿਹਾ ਵੀ ਕੋਈ ਜਵਾਕ ਨੂੰ ਆਪਾਂ ਜਰਦਾ ਬੀੜੀ ਲੈਣ ਭੇਜਦੇ ਆ, ਉਹਦੇ ਨਾਲ ਜਵਾਕ ਸਿੱਖਦਾ ਹੀ ਆ। ਵਧੀਆ ਚੀਜ਼ ਆ ਇਹ, ਸਰਕਾਰ ਦੀ ਬਹੁਤ ਵਧੀਆ ਮੂਵਮੈਂਟ ਆ।
ਕੀ ਕਹਿਣਾ ਤੁਹਾਡਾ, ਜਿਸ ਤਰ੍ਹਾਂ ਖਾਣ ਪੀਣ ਦੀਆਂ ਵਸਤਾਂ ਦੇ ਨਾਲ ਦੁਕਾਨਾਂ ਤੇ ਆਮ ਹੀ ਨਸ਼ਾ, ਨਸ਼ਾ ਤਾਂ ਨਹੀਂ ਕਹਿ ਸਕਦੇ, ਜਰਦਾ, ਬੀੜੀ, ਸਿਗਰਟਾਂ ਵਗੈਰਾ ਵੇਚੀਆਂ ਜਾਂਦੀਆਂ ਨੇ, ਤੇ ਤੁਹਾਡਾ ਕੀ ਕਹਿਣਾ?
ਨਹੀਂ ਚਲੋ ਹੈ ਤਾਂ ਉਹ ਬਿਜ਼ਨਸ ਆ, ਪਰ ਗਲਤ ਆ। ਉਹ ਵੀ ਬਿਜ਼ਨਸ ਆ, ਉਹ ਕਰਦੇ ਤਾਂ ਬਿਜ਼ਨਸ ਨੇ, ਪਰ ਉਹ ਗਲਤ ਆ।
ਅਗਰ ਤੁਹਾਡੇ ਪਿੰਡ ਦੇ ਵਿੱਚ ਅਗਰ ਇਹੋ ਜਿਹਾ ਕੋਈ ਵੇਚਦਾ ਜਾਂ ਕੁਝ ਕਰਦਾ, ਤੁਸੀਂ ਉਹਦੇ ਬਾਰੇ ਕੀ?
ਠੀਕ ਆ, ਉਹ ਤੇ ਵੀ ਸਰਕਾਰ ਤੇ ਰੋਕ ਲੱਗਣੀ ਚਾਹੀਦੀ। ਸਾਡਾ ਤਾਂ ਪੰਚਾਇਤ ਵੱਲੋਂ ਲਿਖ ਕੇ ਦਿੱਤਾ ਵਾ ਜੀ, ਅਸੀਂ ਨਾ ਉਹਦੀ ਜ਼ਮਾਨਤ ਕਰਾਈਏ ਨਾ ਉਹਦੇ ਨਾਲ ਜਾਈਏ।
ਨਹੀਂ, ਜੇ ਕੋਈ ਜਰਦਾ ਬੀੜੀ ਦੁਕਾਨ ਤੇ ਵੇਚਦਾ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ, ਉਹ ਵੀ ਸਾਡੇ ਪਿੰਡ ਦੇ ਵਸਿੰਦੇ ਹੀ ਨੇ, ਉਹਨਾਂ ਦੇ ਜ਼ੋਰ ਲਾ ਕੇ ਤਾਂ ਕਹਿ ਨਹੀਂ ਸਕਦੇ, ਪਰ ਇੱਕ ਉਹ ਕਰ ਸਕਦੇ ਉਹਨਾਂ ਨੂੰ।
ਉਹਨਾਂ
ਹਾਂਜੀ, ਉਹ ਤਾਂ ਜੀ ਦੇਖੋ, ਉਹਨਾਂ ਨੂੰ ਕਹਾਂਗੇ ਜੀ, ਪੂਰਾ ਜ਼ੋਰ ਨਾਲ ਕਹਾਂਗੇ ਵੀ ਕਿਹੜਾ ਭਾਈ 18 ਸਾਲ ਤੋਂ ਘੱਟ ਕਿਹੜਾ ਜਵਾਕ ਆ, ਉਹਨੂੰ ਜਰਦਾ ਬੀੜੀ ਨਹੀਂ ਦੇਣੀ, ਨਹੀਂ ਤੁਹਾਡੇ ਤੇ ਐਕਸ਼ਨ ਹੋਊ। ਠੀਕ ਹੈ।